ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਚਾਰ ਅਧੀਨ ਹੈ ਜੀ ਵਿਸ਼ਾ ਹੱਥ ਨਾ ਲਾਈਂ ਕਸੁੰਭੜਾ ਜਲ ਜਾਸੀ ਢੋਲਾ, ਅੱਜ ਆਖਰੀ ਪਾਠ ਹੈ। ਕਸੁੰਭੇ ਨੂੰ ਹੱਥ ਨਾ ਪਾਏ ਭਾਈ, ਇਹ ਮੋਹ ਮਾਇਆ ਵਿੱਚ ਜ਼ਿਆਦੇ ਨਾ ਉਲਝ, ਤੂੰ ਆਪਣਾ ਜੀਵਨ ਸਾੜ ਬੁਝਾ ਲਏਗਾ। ਇਸ ਲਈ ਇਹ ਮਨ ਦੀ ਆਤਮਾ ਦੀ ਜਲਨ ਨੂੰ ਮਿਟਾਉਣ ਵਾਸਤੇ ਤੂੰ ਰੱਬ ਦੇ ਨਾਮ ਦਾ ਪੱਲਾ ਫੜ ਲੈ, ਨਹੀਂ ਤੇ ਤੇਰਾ ਜੀਵਨ ਕਮਜ਼ੋਰ ਰਹਿ ਜਾਵੇਗਾ, ਆਤਮਿਕ ਜੀਵਨ ਪਤਲਾ ਹੋ ਜਾਵੇਗਾ। ਤੈਨੂੰ ਮਾਲਕ ਦੇ ਰੇਹ ਰੇਹ ਦੇ ਬੋਲ, ਨਿਰਾਦਰੀ ਦੇ ਬੋਲ ਨਸੀਬ ਹੋਣਗੇ। ਇੱਕ ਆਪੀ ਨੇ ਪਤਲੀ ਛਹਿ ਕੇ ਰੇਹ ਬੋਲਾ, ਦੁੱਧਾ ਥਣੀ ਨਾ ਆਵਈ ਫਿਰ ਹੋਏ ਨਾ ਮੇਲਾ। ਦੁੱਧਾ ਥਣੀ ਨਹੀਂ ਆਏਗਾ, ਭਾਵ ਮਿਲਾਪ ਦੀ ਅਵਸਥਾ ਪ੍ਰਾਪਤ ਨਹੀਂ ਹੋਏਗੀ, ਫਿਰ ਹੋਏ ਨਾ ਮੇਲਾ। ਪ੍ਰਭੂ ਨਾਲ ਤੇਰਾ ਮੇਲ ਨਹੀਂ ਹੋਣਾ, ਤੈਨੂੰ ਅਨੁਭਵਤਾ ਨਹੀਂ ਪ੍ਰਾਪਤ ਹੋਣੀ। ਹਉਮੈ ਮਾਰ ਨਿਵਾਰਿਆ ਸੀਤੈ ਹੈ ਚੋਲਾ। ਆਪਣੇ ਅੰਦਰੋਂ ਹਉਮੈ ਨੂੰ ਮਾਰ ਕੇ ਨਿਵਾਰ ਦੇ ਤੇ ਆਪਣੇ ਆਤਮਿਕ ਜੀਵਨ ਦਾ ਚੋਲਾ ਸੀ ਲੈ, ਭਾਵ ਆਤਮਿਕ ਜੀਵਨ ਦੀ ਪ੍ਰਾਪਤੀ ਕਰ ਲੈ। ਗੁਰ ਬਚਨੀ ਫਲ ਪਾਇਆ, ਜਿਨ੍ਹਾਂ ਨੇ ਗੁਰੂ ਦੇ ਬਚਨਾਂ ਤੇ ਅਮਲ ਕੀਤਾ ਉਹਨਾਂ ਨੇ ਫਲ ਪ੍ਰਾਪਤ ਕੀਤਾ। ਛਹਿ ਕੇ ਅੰਮ੍ਰਿਤ ਬੋਲਾ, ਉਹਨਾਂ ਨੂੰ ਫਿਰ ਰੇਹ ਰੇਹ ਦੇ ਬੋਲ ਨਸੀਬ ਨਹੀਂ ਹੁੰਦੇ, ਉਹਨਾਂ ਨੂੰ ਛਹਿ ਕੇ ਅੰਮ੍ਰਿਤ ਬੋਲਾ, ਆਤਮਿਕ ਜੀਵਨ ਦੇਣ ਵਾਲੇ ਪ੍ਰਭੂ ਦੇ ਬੋਲਾਂ ਦੀ ਪ੍ਰਾਪਤੀ ਹੁੰਦੀ ਹੈ। ਰੱਬੀ ਬਾਣੀ, ਆਤਮਿਕ ਜੀਵਨ ਦੇਣ ਵਾਲੀ ਬਾਣੀ ਦੇ ਬੋਲ ਜਿਹੜੇ ਨੇ ਉਹ ਮਨ ਚ ਆ ਵਸਦੇ ਨੇ। ਮੋਹ ਮਾਇਆ ਦਾ, ਇੱਕ ਕਸੁੰਭੇ ਦਾ ਮੋਹ ਅੰਦਰੋਂ ਨਿਕਲ ਜਾਂਦਾ ਹੈ, ਉਹਦੀ ਥਾਂ ਤੇ ਨਾਮ ਦਾ ਵਾਸ ਅੰਦਰ ਹੁੰਦਾ, ਜਿਹਦੇ ਕਾਰਨ ਸਤਿਕਾਰ ਮਿਲਦਾ ਹੈ, ਫਿਰ ਛਹਿ ਕੇ ਅੰਮ੍ਰਿਤ ਬੋਲਾ ਨਸੀਬ ਹੁੰਦੇ ਨੇ। ਤੋ ਸਪਸ਼ਟ ਹੈ ਕਿ ਜੇ ਅਸੀਂ ਆਪਣੀਆਂ ਮਨ ਕਰਦੇ ਰਹਾਂਗੇ, ਮਨ ਦੀਆਂ ਮੁਰਾਦਾਂ, ਮਨ ਦੀਆਂ ਆਸਾਂ, ਮਨ ਦੀਆਂ ਮਨਸਾਵਾਂ ਪਿੱਛੇ ਦੌੜੇ ਰਹਾਂਗੇ ਤੇ ਫਿਰ ਜੀਵਨ ਦੀ ਪ੍ਰਾਪਤੀ ਨਹੀਂ ਹੈ, ਕਿਉਂਕਿ ਗੁਰਮਤਿ ਦਾ ਮਾਰਗ ਆਸਾ ਮਨਸਾ ਸਗਲ ਤਿਆਗੈ ਜਗ ਤੇ ਰਹੈ ਨਿਰਾਸਾ। ਕਾਮ ਕ੍ਰੋਧ ਜੇ ਪਰਸੇ ਨਹੀਂ ਤੇ ਘਟ ਬ੍ਰਹਮ ਨਿਵਾਸਾ। ਮਿਹਨਤ ਕਰਨੀ ਹੈ, ਉਦਮ ਕਰੰਦੇ ਜੀ ਤੂੰ ਕਮਾਉਂਦੇ ਸੁਖ ਭੁੰਚ, ਧਿਆਇਂਦੇ ਤੂੰ ਪ੍ਰਭੂ ਮਿਲ ਨਾਨਕ ਉਤਰੀ ਚਿੰਤ। ਉਦਮ ਕਰਨਾ ਹੈ, ਸੁੱਖਾਂ ਦੇ ਸਾਧਨ ਅਸੀਂ ਨੇਕ ਕਿਰਤ ਨਾਲ, ਨੇਕ ਮਿਹਨਤ ਨਾਲ ਜਿਤਨੇ ਇਕੱਤਰ ਹੋ ਸਕਦੇ ਨੇ ਕਰਨੇ ਨੇ, ਇਹਦੇ 'ਚ ਕੋਈ ਮਨਾ ਹੀ ਨਹੀਂ। ਲੇਕਿਨ ਸੁੱਖਾਂ ਦੀ ਲਾਲਸਾ ਸਾਡੀ ਇਤਨੀ ਨਾ ਵੱਧ ਜਾਏ, ਇਤਨੀ ਨਾ ਵੱਧ ਜਾਏ ਕਿ ਅਸੀਂ ਜੀਵਨ ਦਾ ਲਕਸ਼ ਹੀ ਭੁੱਲ ਜਾਈਏ, ਇਨਸਾਨੀ ਜੀਵਨ ਦਾ ਮਨੋਰਥ ਹੀ ਭੁੱਲ ਜਾਈਏ। ਬਸ ਗੁਰਬਾਣੀ ਸਾਨੂੰ ਇਹ ਮੱਧਿਆ ਜਿਹਾ ਮਾਰਗ ਸਿਖਾਉਂਦੀ ਹੈ। ਨਾ ਇਤਨਾ ਧਨ ਦੌਲਤ ਹੋਵੇ ਕਿ ਅਸੀਂ ਧਨ ਦੌਲਤ ਦੇ ਹੰਕਾਰ 'ਚ ਪਾਗਲ ਹੋ ਜਾਈਏ, ਤੇ ਨਾ ਇਤਨਾ ਥੋੜ੍ਹਾ ਹੋਵੇ ਕਿ ਅਸੀਂ ਜ਼ਿੰਦਗੀ ਦੀਆਂ ਜਾਇਜ਼ ਜ਼ਰੂਰਤਾਂ ਲਈ ਵੀ ਤਰਸੀ ਜਾਈਏ। ਜਿਸ ਗ੍ਰਹਿ ਬਹੁਤੀ ਤਿਸੈ ਗ੍ਰਹਿ ਚਿੰਤਾ, ਜਿਸ ਗ੍ਰਹਿ ਥੋਰੀ ਸੋ ਫਿਰੈ ਭਰਮਤਾ।
ਦੋਵਾਂ ਵਿਵਸਥਾ ਤੇ ਜੋ ਨਰ ਮੁਕਤਾ ਸੋਈ ਸੋਹਿਲਾ ਭਾਲੀਐ। ਇਹਨਾਂ ਦੋਵਾਂ ਅਵਸਥਾ ਤੋਂ ਮੁਕਤ ਹੋਣਾ ਹੀ ਜੀਵਨ ਸੁਖਾਲਾ ਕਰਨ ਸੁਖਾਲਾ ਕਰਨਾ ਹੈ। ਉਹ ਮੁਕਤ ਤਾਂ ਹੁੰਦਾ ਹੈ ਕਿ ਅਸੀਂ ਉਦਮ ਕਰਕੇ, ਮਿਹਨਤ ਕਰਕੇ ਕਰੀਏ, ਵਿਹਲੜ ਬਣ ਕੇ ਆਲਸੀ ਬਣੀਏ ਨਾ, ਤੇ ਮਿਹਨਤ ਕਰਕੇ ਆਪਣੇ ਘਰ ਦੀਆਂ ਜਾਇਜ਼ ਜ਼ਰੂਰਤਾਂ ਜਿਹੜੀਆਂ ਉਹ ਪੂਰੀਆਂ ਕਰੀਏ। ਬੇਹਿਸਾਬਾ ਧਨ ਜਿਹੜਾ ਹੈ ਉਹ ਖੜਮਸਤੀਆਂ ਹੀ ਕਰਾਉਂਦਾ, ਕਿਉਂਕਿ ਇਸ ਧਨ ਕਾਰਨ ਘਣੀ ਵਿਗੁਤੀ, ਇਨ ਇਨ ਜ਼ਰ ਇਸ ਜ਼ਰ ਕਾਰਨ ਘਣੀ ਵਿਗੁਤੀ, ਇਨ ਜ਼ਰ ਘਣੀ ਖੁਆਈ, ਪਾਪਾਂ ਬਾਝੋਂ ਹੋਵੈ ਨਹੀਂ, ਮੋਇਆਂ ਸਾਥ ਨਾ ਜਾਈ। ਗੁਰੂ ਜੀ ਗਰੰਟੀ ਦੇ ਗਏ ਕਿ ਇਸ ਧਨ ਦੌਲਤ ਦੇ ਕਾਰਨ ਬੜੀ ਦੁਨੀਆ ਖੁਆਰ ਹੋਈ ਹੈ। ਇਹ ਪਾਪਾਂ ਤੋਂ ਬਿਨਾਂ ਨਹੀਂ ਬਹੁਤੀ ਇਕੱਠੀ ਹੋ ਸਕਦੀ। ਮਿਹਨਤ ਦੀ ਜਿਹੜੀ ਹੈ ਹਿਸਾਬ ਦੀ ਹੀ ਹੁੰਦੀ ਹੈ। ਬੇਹਿਸਾਬਾ ਧਨ ਦੌਲਤ ਗਲਤ ਕੰਮਾਂ ਤੋਂ ਬਿਨਾਂ ਇਕੱਠਾ ਨਹੀਂ ਹੁੰਦਾ। ਉਹ ਫਿਰ ਕਿਹੜਾ ਹੋ ਜਾਂਦਾ? ਉਹ ਕਸੁੰਭੜੇ ਵਾਲਾ ਮਾਰਗ ਹੋ ਜਾਂਦਾ, ਕਸੁੰਭੇ ਨੂੰ ਹੱਥ ਪਾਉਣ ਵਾਲਾ ਮਾਰਗ ਹੋ ਜਾਂਦਾ। ਆਤਮਿਕ ਜੀਵਨ ਬੰਦਾ ਬਰਬਾਦ ਕਰਦਾ ਦੁਨੀਆਵੀ ਕੌਡੀਆਂ ਲਈ, ਜਿਹੜੀਆਂ ਨਾਲ ਨਹੀਂ ਜਾਂਦੀਆਂ। ਦੀਨ ਗਵਾਇਆ ਦੁਨੀ ਸਿਉ, ਦੁਨੀ ਨਾ ਚਾਲੀ ਸਾਥ, ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹੱਥ। ਆਪਣੇ ਹੱਥੀਂ ਆਪਣੇ ਜੀਵਨ ਦਾ ਬੰਦਾ ਸਤਿਆਨਾਸ਼ ਕਰਦਾ। ਇਸ ਲਈ ਗੁਰਮਤਿ ਸਾਨੂੰ ਇਹ ਸੇਧ ਦਿੰਦੀ ਹੈ ਕਿ ਦੁਨੀਆਦਾਰੀ ਵਿਚਰਦੇ ਹੋਏ ਨੇਕ ਕਿਰਤ ਕਮਾਈ ਕਰਕੇ ਘਰ ਦਾ ਨਿਰਵਾਹ ਕਰੋ, ਪਰ ਸੁਰਤੀ ਬਿਰਤੀ ਨਾਮ ਵਿੱਚ, ਸੁਰਤੀ ਨਾਮ ਵਿੱਚ ਹੋਣੀ ਚਾਹੀਦੀ ਹੈ। ਚਿੱਤ ਕਰਤਾਰ ਵੱਲ, ਹੱਥ ਕੰਮਕਾਰ ਵੱਲ। ਇਹ ਇਹ ਮਾਰਗ ਹੈ ਸਿੱਖੀ ਦਾ। ਆਖਰੀ ਪੰਕਤੀ ਜਿਹੜੀ ਉਸ ਸ਼ਬਦ ਦੀ, ਜਿਹਦੀ ਅਸੀਂ ਪੰਕਤੀ ਲਈ ਸੀ ਸਿਰਲੇਖ ਦੇ ਤੌਰ ਤੇ, ਕਹੈ ਫਰੀਦ ਸਹੇਲੀਓ ਛੋਹ ਅਲਾਇਸੀ, ਹੰਸ ਚਲਸੀ ਡੁਮਣਾ ਇਹ ਤਨ ਢੇਰੀ ਥੀਸੀ। ਕਿ ਫਰੀਦ ਜੀ ਆਖਦੇ ਨੇ ਬਈ ਉਹ ਛੋਹ ਸ਼ੈ ਮਾਲਕ ਉਹ ਸਾਨੂੰ ਆਵਾਜ਼ ਮਾਰੇਗਾ, ਆਪਣੇ ਪਾਸ ਇੱਕ ਦਿਨ ਬੁਲਾਏਗਾ। ਸ਼ੈ ਅਲਾਇਸੀ, ਅਲਾਇਸੀ ਮੈਨੇ ਆਵਾਜ਼। ਅਸੀਂ ਪਹਿਲਾਂ ਪਹਿਲਾਂ ਦੂਰੋਂ ਆਵਾਜ਼, ਉਹਨੂੰ ਆਲਾ ਵੀ ਕਹਿੰਦੇ ਸਾਂ ਵੀ ਆਲਾ ਦਿਓ ਜੀ, ਮਤਲਬ ਆਵਾਜ਼ਾਂ ਦਿਓ ਉੱਚਾ, ਕੁਛ ਨੂੰ ਕੋਈ ਗੱਲ ਪਹੁੰਚਾਉਣੀ ਹੁੰਦੀ ਸੀ। ਤੋ ਉਹ ਤੋਂ ਲਫ਼ਜ਼ ਬਣਿਆ ਅਲਾਇਸੀ। ਪਰਮਾਤਮਾ ਅਲਾਏਗਾ, ਤੁਹਾਨੂੰ ਆਵਾਜ਼ ਮਾਰੇਗਾ, ਆਪਣੇ ਪਾਸ ਬੁਲਾਏਗਾ। ਤਦੋਂ ਹੰਸ ਚਲਸੀ ਡੁਮਣਾ, ਫਿਰ ਇਹ ਜੀਵਾਤਮਾ ਰੂਪੀ ਹੰਸ ਜਿਹੜਾ ਹੈ ਇਹ ਡੁੰਮਣਾ ਭਾਵ ਦੁਚੱਤੀ ਵਿੱਚ ਤੜਫਦਾ, ਇਹ ਸੰਸਾਰ ਛੱਡਣ ਨੂੰ ਤਿਆਗਣ ਨੂੰ ਦਿਲ ਨਹੀਂ ਕਰੇਗਾ। ਜਿਹੜੇ ਇਤਨੇ ਸੁੱਖਾਂ ਦੇ ਸਾਧਨ, ਮੌਜਾਂ ਬਣਾਈਆਂ ਹੋਈਆਂ ਨੇ, ਇਹਨਾਂ ਨੂੰ ਛੱਡ ਕੇ ਜਾਣ ਦਾ ਦਿਲ ਨਹੀਂ ਕਰੇਗਾ। ਦੂਸਰਾ, ਆਪਣੀ ਅੱਖੀਂ ਅਸੀਂ ਆਪਣੇ ਸੰਗੀ ਸਾਥੀਆਂ ਨੂੰ ਖਤਮ ਹੁੰਦਿਆਂ ਸਰੀਰਕ ਤੌਰ ਤੇ, ਉਹਨਾਂ ਦੇ ਸੰਸਕਾਰ ਹੁੰਦਿਆਂ ਦੇਖਦੇ ਹਾਂ ਤੇ ਅਸੀਂ ਸੋਚਦੇ ਹਾਂ ਬਈ ਹੁਣ ਮੇਰਾ ਵੀ ਇਹੀ ਹਾਲ ਹੋ ਜਾਏਗਾ, ਹੁਣ ਮੈਂ ਵੀ ਮਰ ਜਾਵਾਂਗਾ। ਫਿਰ ਬੰਦਾ ਕਲਪਦਾ, ਤੜਫਦਾ ਤੇ ਉਸ ਟਾਈਮ ਬੰਦੇ ਨੂੰ ਮਰਨ ਨੂੰ ਜੀ ਨਹੀਂ ਕਰਦਾ, ਕਿਉਂਕਿ ਮਨ ਤੇ ਸੰਸਾਰ ਵੀ ਧਸਿਆ ਵਸਿਆ ਨਾ, ਦੇਹ ਅਧਿਆਸ ਨੇ ਜਕੜ ਕੇ ਰੱਖਿਆ ਹੋਇਆ ਹੈ। ਅਸੀਂ ਕਦੇ ਸੰਸਾਰ ਤੋਂ ਉੱਪਰ ਉੱਠੇ ਹੀ ਨਹੀਂ ਤੇ ਅਰਸ਼ੀ ਉਡਾਰੀਆਂ ਮਾਰੀਆਂ ਹੀ ਨਹੀਂ। ਅਸੀਂ ਸੱਚਖੰਡ ਵਾਲੀਆਂ ਉਡਾਰੀਆਂ ਮਾਰੀਆਂ ਹੀ ਨਹੀਂ ਕਦੇ। ਤੇ ਹੁਣ ਜੀਵਾਤਮਾ ਉੱਡਣਾ ਚਾਹੁੰਦਾ ਹੈ, ਪਰ ਸਰੀਰ ਨੂੰ ਜਕੜ ਕੇ ਬੈਠਾ ਹੈ। ਸਰੀਰ ਉਸ ਜੀਵਾਤਮਾ ਨੂੰ ਛੱਡਣਾ ਨਹੀਂ ਚਾਹੁੰਦਾ, ਪਰ ਰੱਬੀ ਹੁਕਮ ਜਦੋਂ ਆਉਂਦਾ ਉਹ ਟਲਦਾ ਨਹੀਂ ਹੈ। ਫਿਰ ਹੰਸ ਚਲਸੀ ਡੁੰਮਣਾ ਇਹ ਤਨ ਢੇਰੀ ਥੀਸੀ। ਸਰੀਰ ਦੀ ਢੇਰੀ ਰਹਿ ਜਾਂਦੀ ਹੈ ਤੇ ਜੀਵਾਤਮਾ ਰੂਪੀ ਹੰਸ ਜਿਹੜਾ ਹੈ ਉਹ ਜੱਕੋ ਤੱਕੀ ਕਰਦਾ ਇਸ ਸੰਸਾਰ ਨੂੰ ਤਿਆਗ ਜਾਂਦਾ ਹੈ। ਇਸ ਗੱਲ ਦਾ ਨਕਸ਼ਾ ਗੁਰੂ ਪੰਚਮ ਪਾਤਸ਼ਾਹ ਜੀ ਨੇ ਮਾਝ ਬਾਰਾਂਮਾਂਹ ਮਾਝ ਮਹਿਲਾ ਪੰਜਵਾਂ ਦੇ ਇੱਕ ਸ਼ਬਦ ਵਿੱਚ ਬੜਾ ਸੋਹਣਾ ਖਿੱਚਿਆ ਕਿ ਜਿਤ ਦਿਨ ਦੇਹ ਬਿਨਸਸੀ ਤਿਤ ਵੇਲੇ ਕਹਿਸਨ ਪ੍ਰੇਤ। ਜਿਸ ਦਿਨ ਇਹ ਦੇਹ ਬਿਨਸੇਗੀ, ਉਸ ਵੇਲੇ ਮਾਨੋ ਪ੍ਰੇਤ ਆਤਮਾਵਾਂ ਆ ਕੇ ਕਹਿਣਗੀਆਂ, ਜਮ ਆ ਕੇ ਕਹਿ ਕੈਸਨ ਪ੍ਰੇਤ ਪਕੜ ਜਲਾਇਨ ਦੂਤ ਜਮ ਕਿਸੈ ਨ ਦੇਨੀ ਭੇਤ। ਉਹ ਜਮ ਦੂਤ ਭਾਵ ਰੱਬੀ ਉਹ ਤਾਕਤਾਂ ਜਿਹੜੀਆਂ ਸਰੀਰ ਚੋਂ ਜਿੰਦ ਕੱਢ ਕੇ ਲੈ ਜਾਂਦੀਆਂ ਨੇ, ਉਹ ਪਕੜ ਚਲਾਇਨ ਦੂਤ ਜਮ ਕਿਸੈ ਨਾ ਦੇਨੀ ਭੇਤ। ਉਹ ਕੋਈ ਭੇਤ ਨਹੀਂ ਦਿੰਦੇ, ਕੋਈ ਪਹਿਲੇ ਸੁਨੇਹਾ ਨਹੀਂ ਭੇਜਦੇ, ਤਾਂ ਪਤਾ ਵੀ ਨਹੀਂ ਲੱਗਦਾ ਕਿ ਕਿਹੜੇ ਵੇਲੇ ਕਿਸੇ ਦੀ ਤਿਆਰੀ ਹੁੰਦੀ ਹੈ। ਫਿਰ ਉਸ ਦੀ ਹਾਲਤ ਕੀ ਬਣਨੀ ਹੈ, ਉਸ ਲਈ ਬੰਦਾ ਦੁਖੀ ਹੁੰਦਾ ਹੈ। ਪਕੜ ਚਲਾਇਨ ਦੂਤ ਜਮ ਕਿਸੈ ਨ ਦੇਨੀ ਭੇਤ, ਛੱਡ ਖੜੋਤੇ ਖਿਨੇ ਮਾਹਿ ਜਿਨ ਸਿਉ ਲੱਗਾ ਹੇਤ। ਜਿਨ੍ਹਾਂ ਨਾਲ ਅਸੀਂ ਬੜਾ ਮੋਹ ਪਾ ਕੇ ਬੈਠੇ ਸਨ, ਜਿਨ੍ਹਾਂ ਲਈ ਲੁੱਟ ਮਾਰ ਮਚਾਈ ਸੀ, ਉਹ ਸਾਰੇ ਛੱਡ ਕੇ ਪਾਸੇ ਹੋ ਗਏ। ਸਾਰਿਆਂ ਨੂੰ ਸਮਝ ਆ ਜਾਂਦੀ ਕਿ ਨਹੀਂ, ਹੁਣ ਅਸੀਂ ਬਚਾ ਨਹੀਂ ਸਕਦੇ ਇਸ ਨੂੰ, ਕੋਈ ਸਰਹਾਂਦੀ ਖੜਾ, ਕੋਈ ਪੈਂਦੀ ਖੜਾ। ਤੋ ਸਾਰੇ ਦੁਆਲੇ ਖੜੇ ਬਸ ਉਡੀਕਦੇ ਨੇ ਵੀ ਕਿਹੜੇ ਵੇਲੇ ਆਖਰੀ ਸਵਾਸ ਹੋਣਗੇ। ਤੇ ਛੱਡ ਖੜੋਤੇ ਖਿਨੇ ਮਾਹਿ ਜਿਨ ਸਿਉ ਲੱਗਾ ਹੇਤ, ਹੱਥ ਮਰੋੜੇ ਤਨ ਕੱਪੇ ਸਿਉ ਹੋਇਆ ਸੇਤ। ਹੁਣ ਬੰਦਾ ਹੱਥ ਮਲਦਾ, ਤਨ ਕੱਪੈ ਭਾਵ ਸਰੀਰ ਦੁਖੀ ਹੁੰਦਾ ਤੇ ਕਦੇ ਰੰਗ ਸਿਆਹ ਤੇ ਕਦੇ ਸੇਤ, ਸੇਤ ਤੋਂ ਭਾਵ ਚਿੱਟਾ, ਚਿਹਰੇ ਦੇ ਰੰਗ ਉੱਡ ਰਹੇ ਨੇ, ਕਦੇ ਕਾਲਾ ਤੇ ਕਦੇ ਚਿੱਟਾ, ਕਈ ਕਈ ਰੰਗ ਫਿਰਦੇ ਨੇ। ਤੁਸੀਂ ਕਈ ਲੋਕਾਂ ਨੂੰ ਆਖਰੀ ਸਮੇਂ ਤੜਫਦਿਆਂ ਕਲਪਦਿਆਂ ਦੇਖਿਆ ਹੋਣਾ ਵੀ ਕਿਸ ਤਰ੍ਹਾਂ ਤੜਫ ਤੜਫ ਕੇ ਜ਼ਿੰਦਗੀ ਜਿਹੜੀ ਹੈ ਜਾਂਦੀ ਹੈ। ਦੂਜੇ ਪਾਸੇ ਬਹੁਤ ਸਾਰੇ ਐਸੇ ਗੁਰਮੁਖ ਪਿਆਰੇ ਵੀ ਤੁਸੀਂ ਦੇਖੇ ਹੋਣੇ ਕਿ ਜਿਹੜੇ ਆਖਰੀ ਟਾਈਮ ਵਾਹਿਗੁਰੂ ਵਾਹਿਗੁਰੂ ਕਰਦੇ ਬੜੇ ਆਰਾਮ ਨਾਲ ਸਰੀਰ ਦਾ ਚੋਲਾ ਛੱਡ ਜਾਂਦੇ ਨੇ। ਉਹ ਕੋਈ ਤੜਫਦੇ ਨਹੀਂ, ਕਲਪਦੇ ਨਹੀਂ, ਬੜੇ ਸਹਿਜੇ ਹੀ ਉਹ ਆਪਣੇ ਸਰੀਰ ਦਾ ਚੋਲਾ ਤਿਆਗ ਕੇ ਮਾਲਕ ਦੇ ਚਰਨਾਂ ਵੱਲ ਪਿਆਣਾ ਕਰ ਜਾਂਦੇ ਨੇ। ਤੋ ਇੱਥੇ ਕਹਿੰਦੇ ਨੇ ਗੁਰੂ ਸਾਹਿਬ ਕਹਿੰਦੇ, ਹੱਥ ਮਰੋੜੇ ਤਨ ਕੱਪੇ ਸਿਉ ਹੋਇਆ ਸੇਤ, ਜੋ ਬੀਜਾ ਸੋ ਲੁਣਾ ਕਰਮਾ, ਜੋ ਬੀਜਾ ਸੋ ਲੁਣਾ ਕਰਮਾ ਸੰਦੜਾ ਖੇਤ। ਹੁਣ ਜੈਸੇ ਕਰਮ ਮਨ ਦੇ ਆਖੇ ਲੱਗ ਕੇ ਸਰੀਰ ਨੇ ਕੀਤੇ, ਵੈਸੇ ਹੀ ਕਰਮਾਂ ਦਾ ਫਲ ਭੋਗ ਰਿਹਾ। ਦੇਹ ਦੇ ਆਸ ਵਾਲੀ ਜ਼ਿੰਦਗੀ, ਮੋਹ ਮਾਇਆ ਵਾਲੀ ਜ਼ਿੰਦਗੀ, ਖਸੂਮੇ ਨੂੰ ਹੱਥ ਪਾਈ ਰੱਖਿਆ ਸਾਰੀ ਜ਼ਿੰਦਗੀ ਤੇ ਜੀਵਨ ਜਲ ਬਲ ਗਿਆ, ਸਾਰੀ ਜ਼ਿੰਦਗੀ ਤੜਫਦਿਆਂ ਵੀ ਗਈ ਤੇ ਨਾ ਇਹ ਲੋਕ ਸੁਖੀ ਤੇ ਨਾ ਪਰਲੋਕ। ਤੇ ਦੂਜੇ ਪਾਸੇ ਜੇ ਨਾਮ ਜਪਣ ਵਾਲੇ ਲੋਕ ਜਿਹੜੇ ਨੇ, ਉਹ ਆਤਮਿਕ ਜੀਵਨ ਉਚੇਰਾ ਕਰਕੇ ਰੱਬ ਦੀ ਜੋਤ ਵੀ ਬੜੇ ਆਰਾਮ ਨਾਲ ਜਾ ਕੇ ਸਮਾ ਜਾਂਦੇ ਨੇ। ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਪਰ ਇਹ ਉਹਨਾਂ ਲਈ ਹੁੰਦਾ ਜਿਨ੍ਹਾਂ ਨੇ ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ, ਜਿਹਨੇ ਆਪਣਾ ਮੂਲ ਪਛਾਣਿਆ ਹੁੰਦਾ ਮੈਂ ਕਿਹੜੀ ਹਸਤੀ ਦਾ ਅੰਸ਼ ਹਾਂ ਤੇ ਮੇਰਾ ਮੂਲ ਕੀ ਹੈ ਤੇ ਮੈਂ ਉਹਦੇ ਵਿੱਚ ਸਮਾਣਾ, ਜਿਨ੍ਹਾਂ ਨੇ ਇਹ ਗੱਲ ਸਮਝੀ ਹੁੰਦੀ ਹੈ, ਉਹ ਲੋਕ ਆਪਣਾ ਜੀਵਨ ਸਫਲ ਕਰ ਜਾਂਦੇ ਨੇ। ਤੋ ਸਾਧ ਸੰਗਤ ਜੀ, ਇਹ ਵਿਸ਼ਾ ਜਿਹੜਾ ਅੱਜ ਦੀ ਸਮਾਪਤੀ ਕਰਦੇ ਹਾਂ। ਮੈਂ ਅੱਗੇ ਵੀ ਕਈ ਦਫਾ ਬੇਨਤੀ ਕੀਤੀ ਵੀ ਇੱਕ ਚੀਜ਼ ਦੇਖ ਕੇ ਮੈਂ ਥੋੜ੍ਹਾ ਹੈਰਾਨ ਹੁੰਦਾ ਕਿ ਇੱਕ ਕੋਈ ਸਰੋਤਾ ਜਾਂ ਇਸ ਵੀਡੀਓ ਨੂੰ ਦੇਖਣ ਵਾਲਾ ਇਹ ਕਈ ਵਿਸ਼ੇ ਚਾਰ ਚਾਰ, ਪੰਜ ਪੰਜ, ਦਸ ਦਸ ਪਾਠਾਂ ਵਿੱਚ ਮੁੱਕਦੇ ਨੇ ਤੇ ਅਗਲਾ ਪਾਠ ਸੌ ਬੰਦੇ ਨੇ ਦੇਖਿਆ ਹੁੰਦਾ ਜਾਂ ਪੰਜਾਹ ਬੰਦੇ ਨੇ ਦੇਖਿਆ ਹੁੰਦਾ ਤੇ ਉਸ ਤੋਂ ਪਿਛਲਾ ਪਾਠ ਉਹ ਦਸ ਵੀਹ ਦੇਖਦੇ ਨੇ। ਉਹ ਵੀ ਸਾਧ ਸੰਗਤ ਜੀ, ਇਹ ਜਿਹੜੇ ਮੈਂ ਵਿਸ਼ੇ ਪਾਠ ਵਾਜ਼ ਬਣਾਉਂਦਾ, ਇੱਕ ਪਾਠ ਨੰਬਰ ਇੱਕ, ਪਾਠ ਨੰਬਰ ਦੋ, ਇੱਕ ਲੜੀ ਹੁੰਦੀ ਹੈ ਵਿਚਾਰਾਂ ਦੀ।
ਜੇ ਤੁਸੀਂ ਪਾਠ ਨੰਬਰ ਦੋ ਸੁਣਦੇ ਹੋ, ਤਿੰਨ ਸੁਣਦੇ ਹੋ, ਤਾਂ ਉਸ ਤੋਂ ਪਹਿਲੇ ਵੀ ਸੁਣ ਲਵੋ ਨਾ। ਉਹਦੇ ਨਾਲ ਕੀ ਹੈ ਕਿ ਤੁਹਾਡੀ ਵਿਚਾਰਾਂ ਦੀ ਲੜੀ ਜਿਹੜੀ ਹੈ ਪੂਰੀ ਸਮਝ ਆਵੇਗੀ। ਨਹੀਂ ਤਾਂ ਉਹ ਵਿਸ਼ਾ ਕਈ ਦਫਾ ਮਨ 'ਚ ਅਧੂਰੀ ਗੱਲ ਸਮਝਦਾ ਬੰਦਾ, ਸੰਪੂਰਨ ਗੱਲ ਨਹੀਂ ਸਮਝਦਾ। ਤੋ ਇਹ ਜਿਹੜੀ ਵਿਚਾਰਾਂ ਦੀ ਲੜੀ ਸਾਰੀ ਸਮਝਣ ਵਾਸਤੇ ਜ਼ਰੂਰੀ ਹੈ ਕਿ ਅਸੀਂ ਕਿ ਕਿਸੇ ਵੀ ਵਿਸ਼ੇ ਦਾ, ਜਿਸ ਤਰ੍ਹਾਂ ਇਹ ਵਿਸ਼ਾ ਸੀ ਹਥੁ ਨ ਲਾਇ ਕਸੁੰਭੜੈ ਜਲਿ ਜਾਸੀ ਢੋਲਾ, ਪਾਠ ਨੰਬਰ ਇੱਕ, ਪਾਠ ਨੰਬਰ ਦੋ, ਪਾਠ ਨੰਬਰ ਤਿੰਨ, ਇਸ ਤਰ੍ਹਾਂ ਇਹ ਹਰ ਪਾਠ ਜਿਹੜਾ ਸਾਨੂੰ ਸਰਵਣ ਕਰਨਾ ਚਾਹੀਦਾ, ਸੁਣਨਾ ਚਾਹੀਦਾ, ਤਾਂ ਜਾ ਕੇ ਵਿਸ਼ਾ ਪੂਰਾ ਚੰਗੀ ਤਰ੍ਹਾਂ ਕਲੀਅਰ ਹੁੰਦਾ, ਸਪਸ਼ਟ ਹੁੰਦਾ। ਦੂਸਰਾ, ਜਿਹੜੇ ਇਹਨਾਂ ਕਥਾ ਵਿਚਾਰਾਂ ਨੂੰ ਬਾਣੀ ਨਾਲ ਸਾਂਝ ਹੈ ਜੀ, ਇਹ ਮੈਂ ਕੋਈ ਸਿਆਣਾ ਨਹੀਂ ਬਈ ਮੈਂ ਕੋਈ ਉਪਦੇਸ਼ਕ ਨਹੀਂ ਤੇ ਤੁਸੀਂ ਕੋਈ ਮੇਰੇ ਤੋਂ ਨਾਲਾਇਕ ਨਹੀਂ ਜਾਂ ਅਗਿਆਨੀ ਨਹੀਂ ਹੋ। ਅਸੀਂ ਆਪਸ ਵਿੱਚ ਗੁਰਬਾਣੀ ਦੀ ਸਾਂਝ ਪਾਉਂਦੇ ਹਾਂ। ਕੋਈ ਕੋਈ ਵਾਹਿਗੁਰੂ ਨੇ ਤੁਹਾਨੂੰ ਦਾਤ ਜ਼ਿਆਦਾ ਬਖਸ਼ੀ ਹੋਣੀ ਗਿਆਨ ਦੀ, ਕੁਝ ਦਾਤੇ ਨੇ ਮੈਨੂੰ ਸੂਝ ਬਖਸ਼ੀ ਹੋਣੀ ਹੈ। ਅਸੀਂ ਆਪਸ ਵਿੱਚ ਵਿਚਾਰ ਸਾਂਝੇ ਕਰਦੇ ਹਾਂ, ਤਾਂ ਉਹ ਵਿਚਾਰ ਸਾਂਝੇ ਕਰਦੇ ਹਾਂ ਅਸੀਂ ਜਿਹੜੇ ਗੁਰਬਾਣੀ ਨਾਲ ਜੁੜਨ ਦਾ ਇੱਕ ਸਾਧਨ ਬਣ ਜਾਂਦਾ ਹੈ। ਇਸ ਲਈ ਮੈਂ ਇਹ ਵਿਸ਼ੇ ਪਾਏ ਨੇ। ਨਾਲੇ ਕੁਝ ਅੱਜ ਦੇ ਯੁੱਗ ਵਿੱਚ ਕੁਝ ਗਲਤ ਬਿਆਨੀਆਂ ਵੀ ਹੋ ਜਾਂਦੀਆਂ ਨੇ ਕਈ ਦਫਾ ਪ੍ਰਚਾਰਕਾਂ ਪਾਸੋਂ, ਉਹਨਾਂ ਦਾ ਸਪਸ਼ਟੀਕਰਨ ਵੀ ਮੈਂ ਇਹਨਾਂ ਵਿਸ਼ਿਆਂ ਦੇ ਰਾਹੀਂ ਕਲੀਅਰ ਕਰਨ ਦੀ ਕੋਸ਼ਿਸ਼ ਕਰਦਾ। ਇਸ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਆ ਕਰੋ ਤਾਂ ਕਿ ਤੁਹਾਨੂੰ ਨੋਟੀਫਿਕੇਸ਼ਨ ਰਾਹੀਂ ਅਗਲੇ ਵਿਸ਼ੇ ਜਿਹੜੇ ਨੇ ਉਹਨਾਂ ਦੇ ਤੁਹਾਨੂੰ ਯਾਦ ਆਉਂਦੇ ਰਹੇ। ਕੰਮਾਂ ਧੰਦੇ 'ਚ ਉਲਝਿਆਂ ਨੂੰ ਕਈ ਦਫਾ ਖਿਆਲ ਨਹੀਂ ਆਉਂਦਾ ਬਈ ਨਹੀਂ ਜੀ, ਮੈਂ ਅੱਜ ਨਹੀਂ ਸੁਣ ਸਕਿਆ। ਤੋ ਜੇ ਐਸਾ ਕਰੋਗੇ ਤੇ ਇਸ ਭਾਣੇ ਭਾਣੇ ਤੁਸੀਂ ਵੀ ਗੁਰਬਾਣੀ ਨਾਲ ਜੁੜੋਗੇ ਤੇ ਮੈਂ ਵੀ ਗੁਰਬਾਣੀ ਨਾਲ ਜੁੜਿਆ ਆਵਾਂਗਾ, ਜਿਹੜਾ ਸਾਡੇ ਜੀਵਨ ਦਾ ਮਨੋਰਥ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।